ਆਹ ਦੇਖ ਲਓ ਦੋਸਤੋ, ਨਹੀਂ ਟਲਦੇ ਪੰਜਾਬੀ, ਨਹੀਂ ਟਲਦੇ ਪੰਜਾਬੀ। ਇੱਕੋ ਦਿਨ ਕਰਵਾਇਆ ਮੁੰਡੇ ਨੇ ਪੰਜ ਕੁੜੀਆਂ ਦੇ ਨਾਲ ਵਿਆਹ ਤੇ ਵੀਡੀਓ ਹੋ ਗਈ ਵਾਇਰਲ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖੋ, ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੀਆਂ ਕਰਤੂਤਾਂ ਦੇ ਮਾਲਕ ਬੇਹੱਦ ਸਾਹਮਣੇ ਆਉਂਦੇ ਹਨ। ਪਰ ਅਸੀਂ ਇਸ ਵੀਡੀਓ ਦੀ ਕੋਈ ਖਾਸ ਪੁਸ਼ਟੀ ਨਹੀਂ ਕਰਦੇ ਕਿ ਸਾਨੂੰ ਇਸ ਵੀਡੀਓ ਦੀ ਕੋਈ ਖਾਸ ਜਾਣਕਾਰੀ ਨਹੀਂ, ਪਰ ਤੁਸੀਂ ਵੀਡੀਓ ਦੇ ਵਿੱਚ ਦੇਖੋ ਕਿਵੇਂ ਇੱਕ ਮੁੰਡਾ ਪੰਜ ਕੁੜੀਆਂ ਦੇ ਨਾਲ ਵਿਆਹ ਕਰਵਾ ਰਿਹਾ। ਆਖਰ ਦੋਸਤੋ, ਬੇਸ਼ੱਕ ਦੇਖਿਆ ਜਾਵੇ ਕਿ ਅੱਜ ਦੇ ਸਮੇਂ ਦੇ ਵਿੱਚ ਪੰਜ ਕੁੜੀਆਂ ਦੇ ਨਾਲ ਵਿਆਹ ਕਰਵਾਉਣਾ ਤੇ ਇੱਕ ਬੇਹੱਦ ਅਨੋਖੀ ਘਟਨਾ, ਤੇ ਬੇਸ਼ੱਕ ਦੋਸਤੋ ਵਿਆਹ ਕਰਵਾਉਣਾ ਇੱਕ ਰੀਤੀ ਰਿਵਾਜ ਹਨ, ਪਰ ਇੱਕੋ ਦਿਨ ਹੀ ਪੰਜ ਕੁੜੀਆਂ ਦੇ ਨਾਲ ਵਿਆਹ ਕਰਵਾਉਣਾ ਤਾਂ ਬੇਹੱਦ ਵੱਡਾ ਧੱਕਾ। ਜਿੱਥੇ ਕਿ ਦੋ ਤਿੰਨ ਕੁੜੀਆਂ ਨੂੰ ਵੀ ਸੋਚਣਾ ਚਾਹੀਦਾ ਸੀ ਕਿ ਇੱਕੋ ਦਿਨ ਹੀ ਆਪਣੇ ਇੱਕ ਪਤੀ ਨਾਲ ਪੰਜ ਕੁੜੀਆਂ ਵਿਆਹ ਕਰਵਾ ਰਹੀਆਂ ਹਨ ਤੇ ਇੱਕ ਦੂਜੀ ਨੂੰ ਕਿਉਂ ਨਹੀਂ ਜੈਲਸ ਹੋਈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖੋ ਕਿ ਦੋਸਤੋ ਇਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣੀਆਂ ਚਾਹੀਦੀਆਂ ਹਨ ਜਾਂ ਨਹੀਂ। ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਇਹੋ ਜਿਹੀਆਂ ਅਪਡੇਟਾਂ ਦਿੰਦੇ ਰਹਾਂਗੇ।